Dream house channel ਦੇਖ ਰਹੀ ਸਾਰੀ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਦੋਸਤੋ, ਅੱਜ ਫਿਰ ਤੋਂ ਇੱਕ ਨਵੀਂ ਕੋਠੀ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ। ਤੇ ਮੋਗੇ ਸ਼ਹਿਰ ਦੀ ਨਾ ਕਾਫੀ ਡਿਮਾਂਡ ਆ ਰਹੀ ਸੀ ਵੀ ਮੋਗੇ ਸ਼ਹਿਰ ਦੇ ਵਿੱਚ ਕੋਈ ਵਧੀਆ ਬਣਿਆ ਹੋਇਆ ਤੇ ਘੱਟ ਬਜਟ ਵਾਲਾ ਮਕਾਨ ਲੈ ਕੇ ਆਓ। ਤਾਂ ਅੱਜ ਹਨਾ ਤੁਹਾਡੇ ਲਈ ਆਪਾਂ ਇੱਕ ਟ੍ਰਿਪਲ ਸਟੋਰੀ ਨਕਸ਼ਾ ਪਾਸ ਕੋਠੀ ਲੈ ਕੇ ਆਏ ਹਾਂ। ਐਨ ਆਰ ਆਈ ਫੈਮਿਲੀ ਦੀ ਕੋਠੀ ਆ। ਤਾਂ ਸਾਰੀ ਕੋਠੀ ਬਾਹਰੋਂ ਇੱਕ ਵਾਰ ਚੈੱਕ ਕਰਾ ਦਿਓ। ਤੇ ਬਾਕੀ ਹਨਾ ਜਿਹੜੇ ਵੀਰਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਵੀ ਕਰ ਲਓ ਤੇ ਨਾਲ ਦੀ ਲੱਗੀ ਬੈਲ ਵਾਲੀ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਕਿਸੇ ਵੀਡੀਓ ਦੀ ਨੋਟੀਫਿਕੇਸ਼ਨ ਤੁਸੀਂ ਮਿਸ ਨਾ ਕਰੋ। ਤੇ ਬਾਕੀ ਹੁਣ ਆਪਾਂ ਕਰਦੇ ਹਾਂ ਵੀਡੀਓ ਨੂੰ ਸਟਾਰਟ ਤੇ ਦਿਖਾਉਂਦੇ ਹਾਂ ਤੁਹਾਨੂੰ ਸਾਰੀ ਕੋਠੀ ਅੰਦਰੋਂ ਕਿਵੇਂ ਕਿਵੇਂ ਦੀ ਬਣੀ ਵੀ ਆ। ਉਸ ਤੋਂ ਪਹਿਲਾਂ ਇੱਕ ਵਾਰ ਹਨਾ ਰਸਤਾ ਵਗੈਰਾ ਵੀ ਚੈੱਕ ਕਰਾ ਦਿਓ ਵੀ ਰਸਤਾ ਕਿੱਦਾਂ ਦਾ ਵਾ, ਦੋਨੇ ਸਾਈਡ ਤੋਂ ਹੀ ਦਿਖਾ ਦਿਓ। ਸੀਵਰੇਜ ਵਗੈਰਾ ਪਏ ਹੋਏ ਨੇ ਤੇ ਸਾਰੀਆਂ ਫੈਸਿਲਿਟੀਆਂ ਤੁਹਾਨੂੰ ਮਿਲ ਜਾਣਗੀਆਂ। ਤੇ ਬਾਕੀ ਆ ਜਾਓ, ਇੱਥੋਂ ਆਪਣੀ ਮੇਨ ਘਰ ਦੇ ਵਿੱਚ ਐਂਟਰੀ ਸਟਾਰਟ ਹੁੰਦੀ ਹੈ। ਐਂਟਰ ਕਰਦੇ ਸਾਰ ਹੀ ਆਪਾਂ ਪਹਿਲਾਂ ਪਹੁੰਚ ਜਾਂਦੇ ਹਾਂ ਆਪਣੇ ਪਾਰਕਿੰਗ ਏਰੀਆ ਦੇ ਵਿੱਚ। ਇੱਥੇ ਹਨਾ ਤੁਹਾਡੀ ਗੱਡੀ ਵਗੈਰਾ ਬਹੁਤ ਹੀ ਆਰਾਮ ਦੇ ਨਾਲ ਪਾਰਕ ਹੋ ਜਾਣੀ ਹੈ। ਤੇ ਫਰੰਟ ਤੇ ਹਨਾ ਆਪਣੇ ਉੱਪਰਲੇ ਫਲੋਰਸ ਤੇ ਜਾਣ ਲਈ ਸਟੇਅਰਸ ਵੀ ਮਿਲ ਜਾਂਦੀਆਂ ਨੇ। ਤੇ ਬਾਕੀ ਆ ਜਾਓ, ਹੁਣ ਤੁਹਾਨੂੰ ਅੰਦਰੋਂ ਚੈੱਕ ਕਰਾਉਣੀ ਸਟਾਰਟ ਕਰਦੇ ਹਾਂ। ਇੱਥੋਂ ਆਪਣੀ ਹਨਾ ਮੇਨ ਐਂਟਰੀ ਸਟਾਰਟ ਹੋ ਜਾਂਦੀ ਹੈ। ਤਾਂ ਐਂਟਰ ਕਰਦੇ ਸਾਰ ਪਹਿਲਾਂ ਆਪਾਂ ਆ ਜਾਂਦੇ ਹਾਂ ਆਪਣੇ ਡਰਾਇੰਗ ਏਰੀਆ ਦੇ ਵਿੱਚ, ਡਰਾਇੰਗ ਰੂਮ ਦੇ ਵਿੱਚ। ਤਾਂ ਇਹ ਵੀ ਚੈੱਕ ਕਰਾ ਦਿਓ। ਮਤਲਬ ਪੂਰਾ ਮਾਲਕਾਂ ਨੇ ਨਾ ਪੈਸੇ ਖਰਚੇ ਹੋਏ ਆ ਕੋਠੀ ਤੇ, ਤੇ ਸਾਰਾ ਕੰਮ ਰੀਝ ਦੇ ਨਾਲ ਕਰਵਾਇਆ ਹੋਇਆ। ਲੇਟੈਸਟ ਇਹ ਪੀਓਪੀ ਵਗੈਰਾ ਵੀ ਕਰਵਾ ਕੇ ਹਟੇ ਆ। ਤੇ ਇਦੋਂ ਅੱਗੇ ਆਪਣਾ ਆ ਜਾਂਦਾ ਜੀ ਹਨਾ ਆਪਣਾ ਡਾਈਨਿੰਗ ਏਰੀਆ, ਪਲੱਸ ਆਪਾਂ ਕਹਿੰਦੇ ਨਾ ਕਿਚਨ, ਓਪਨ ਕਿਚਨ ਮਿਲ ਜਾਂਦਾ, ਨਾਲ ਤੁਹਾਨੂੰ ਡਾਈਨਿੰਗ ਏਰੀਆ ਮਿਲ ਜਾਂਦਾ। ਤੇ ਇੱਧਰਲੀ ਸਾਈਡ ਹੈ ਨਾ ਕਿਚਨ ਦੀ ਵੀ ਮਤਲਬ ਐਂਟਰੀ ਆ, ਮੇਨ ਘਰ ਦੀ ਐਂਟਰੀ ਆ ਵਾ, ਉਹ ਡਰਾਇੰਗ ਰੂਮ ਦੀ ਐਂਟਰੀ ਆ। ਤਾਂ ਐਂਟਰ ਕਰਦੇ ਸਾਰ ਹੀ ਤੁਸੀਂ ਆਪਣੇ ਓਪਨ ਕਿਚਨ ਦੇ ਵਿੱਚ ਐਂਟਰ ਹੋ ਜਾਂਦੇ ਹੋ। ਇੱਥੇ ਦੇਖ ਲਓ ਨਾ, ਸਾਰੇ ਟੋਟਲੀ ਕੰਮ ਹੋਇਆ ਵਾ ਉੱਪਰ ਤੱਕ ਵੀ ਹਨਾ, ਆਪਣੇ ਕਪਬੋਰਡ ਵਗੈਰਾ ਬਣੇ ਹੋਏ ਆ ਤੇ ਸਾਰੇ ਹਨਾ ਨੀਚੇ ਵੀ ਆਪਣੇ ਡਰਾਅਰਸ ਵਗੈਰਾ ਸਾਰਾ ਕੁਝ ਤੁਹਾਨੂੰ ਮਿਲ ਜਾਣਾ ਵਾ। ਤਾਂ ਠੀਕ ਹੈ ਜੀ, ਇੱਧਰਲੀ ਸਾਈਡ ਆਪਣਾ ਕਿਚਨ ਸੀਗਾ ਤੇ ਆ ਜਾਂਦਾ ਜੀ ਆਪਣਾ ਡਾਈਨਿੰਗ ਏਰੀਆ ਤੇ ਇੱਧਰਲੀ ਸਾਈਡ ਆ ਜਾਂਦਾ ਜੀ ਆਪਣਾ ਪਹਿਲਾ ਬੈੱਡਰੂਮ। ਆ ਕੇ ਮਾੜਾ ਬੈੱਡਰੂਮ ਦਾ ਸਾਈਜ਼ ਚੈੱਕ ਕਰਾ ਦਿਓ, ਪੂਰੇ ਖੁੱਲੇ ਡੁੱਲੇ ਸਾਈਜ਼ ਦਾ ਆਪਾਂ ਕਹਿੰਦੇ ਨਾ ਬੈੱਡਰੂਮ ਆ। ਉੱਪਰ ਵੀ ਚੈੱਕ ਕਰਾ ਦੇ, ਕੰਮ ਪੀਓਪੀ ਦਾ ਕੰਮ ਹੋਇਆ ਵਾ ਲੇਟੈਸਟ ਹੀ। ਤੇ ਨੀਚੇ ਜਿਹੜਾ ਆਪਣਾ ਪੱਥਰ ਵਗੈਰਾ ਲੱਗਿਆ ਵਾ, ਇਹ ਵੀ ਚੈੱਕ ਕਰਾ ਦਿਓ। ਤੇ ਨਾਲ ਇਹਦੇ ਤੁਹਾਨੂੰ ਇੱਕ ਛੋਟਾ ਜਿਹਾ ਸਟੋਰ ਰੂਮ ਵੀ ਮਿਲ ਜਾਂਦਾ ਵਾ, ਜਿੱਥੇ ਤੁਸੀਂ ਆਪਣਾ ਐਕਸਟਰਾ ਸਮਾਨ ਰੱਖ ਸਕਦੇ ਹੋ ਜਾਂ ਫਿਰ ਤੁਸੀਂ ਇਹਨੂੰ ਆਪਣਾ ਕਬਰਡ ਏਰੀਆ ਬਣਾ ਸਕਦੇ ਹੋ, ਚੇਂਜਿੰਗ ਰੂਮ ਵਗੈਰਾ ਜਿਵੇਂ ਵੀ ਤੁਸੀਂ ਕਨਵਰਟ ਕਰਨਾ ਉਦਾਂ ਕਰ ਸਕਦੇ ਹੋ। ਤੇ ਇਹਦੇ ਨਾਲ ਆਪਾਂ ਨੂੰ ਵਾਸ਼ਰੂਮ ਇੱਧਰਲੀ ਸਾਈਡ ਮਿਲਦਾ ਵਾ। ਆ ਜਾਓ, ਮਾੜਾ ਤੁਹਾਨੂੰ ਵਾਸ਼ਰੂਮ ਦਿਖਾ ਦਈਏ। ਤਾਂ ਠੀਕ ਹੈ ਜੀ, ਆਹ ਆਪਣਾ ਕੁਝ ਵਾਸ਼ਰੂਮ ਮਿਲ ਜਾਂਦਾ ਆਪਾਂ ਨੂੰ ਨੀਚੇ ਵਾਲੇ ਫਲੋਰ ਦੇ ਨਾਲ। ਇਹ 'ਚ ਵੀ ਹੈ ਨਾ ਸਾਰੀਆਂ ਫੈਸਿਲਿਟੀਆਂ ਤੁਹਾਨੂੰ ਮਿਲ ਜਾਣਗੀਆਂ, ਉੱਪਰ ਤੱਕ ਟਾਈਲ ਲੱਗੀ ਵੀ ਆ, ਆਪਣਾ ਸ਼ਾਵਰ ਵਗੈਰਾ ਸਾਰਾ ਕੁਝ A to Z ਤੁਹਾਨੂੰ ਮਿਲ ਜੂਗਾ। ਤੇ ਬਾਕੀ ਆ ਜਾਓ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਣੇ ਉੱਪਰਲੇ ਫਲੋਰ ਤੇ, ਸੈਕੰਡ ਫਲੋਰ ਤੇ, ਤੇ ਉੱਤੇ ਚੈੱਕ ਕਰਾਉਂਦੇ ਹਾਂ ਵੀ ਉੱਤੇ ਕੀ ਕੀ ਬਣਿਆ ਹੋਇਆ। ਤਾਂ ਟ੍ਰਿਪਲ ਸਟੋਰੀ ਨਕਸ਼ਾ ਪਾਸ ਕੋਠੀ ਅੱਜ ਤੁਹਾਡੇ ਲਈ ਲੈ ਕੇ ਆਏ ਆ। ਐਨ ਆਰ ਆਈ ਫੈਮਿਲੀ ਦੀ ਕੋਠੀ ਆ ਤੇ ਮਾਲਕਾਂ ਨੇ ਵੀ ਸੇਲ ਕਰਕੇ ਬਾਹਰ ਜਾਣਾ ਵਾ, ਤਾਂ ਕਰਕੇ ਥੋੜੀ ਜਿਹੀ ਅਰਜੈਂਟ ਵੇਚਣੀ ਆ ਤੇ ਜਿਹਦੇ ਕਰਕੇ ਨਾ ਰੇਟ ਵੀ ਮਾਲਕਾਂ ਨੇ ਬਿਲਕੁਲ ਜਾਇਜ਼ ਜਿਹਾ ਹੀ ਰੱਖਿਆ ਵਾ। ਤੇ ਇੱਥੋਂ ਆਪਣਾ ਸਟਾਰਟ ਹੁੰਦਾ ਜੀ ਸੈਕੰਡ ਫਲੋਰ। ਐਂਟਰ ਕਰਦੇ ਸਾਰ ਪਹਿਲਾਂ ਆਪਾਂ ਨੂੰ ਬਾਲਕਨੀ ਏਰੀਆ ਮਿਲ ਜਾਂਦਾ, ਜਿੱਥੋਂ ਤੁਹਾਨੂੰ ਨਾ ਫਰੰਟ ਬਾਲਕਨੀ ਵੀ ਆਊਗਾ। ਦੇਖ ਲਓ ਨਾ, ਆਪਣਾ ਗਲਾਸ ਵਗੈਰਾ ਦਾ ਕੰਮ ਸਾਰਾ ਹੋਇਆ ਪਿਆ ਵਾ।
ਤੇ ਫਰੰਟ ਤੋਂ ਬਹੁਤ ਹੀ ਸੋਹਣੀ ਘਰ ਦੀ ਐਲੀਵੇਸ਼ਨ ਆ। ਵੀਡੀਓ ਦੇ ਸਟਾਰਟਿੰਗ ਤੁਸੀਂ ਦੇਖੀ ਹੋਣੀ ਆ, ਸਾਰਾ ਕੁਝ ਤੁਹਾਨੂੰ ਨਾ ਪੂਰੀ ਡਿਟੇਲ 'ਚ ਕੰਮ ਮਿਲੂਗਾ। ਤੇ ਇੱਧਰਲੀ ਸਾਈਡ ਆਪਣਾ ਕੁਝ ਇਸ ਤਰ੍ਹਾਂ ਦਾ ਓਪਨ ਏਰੀਆ ਆ ਜਾਂਦਾ ਤੇ ਇੱਥੇ ਆਪਾਂ ਨੂੰ ਮਿਲਦਾ ਹੀ ਆਪਣਾ ਪੂਜਾ ਰੂਮ ਕਹਿ ਲਈਏ ਜਾਂ ਆਪਾਂ ਕਹਿ ਲਈਏ ਆਪਣੇ ਬਾਬਿਆਂ ਵਾਲਾ ਰੂਮ। ਇਹ ਵੀ ਇਹਨਾਂ ਨੇ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਤਾਂ ਠੀਕ ਆ, ਪੂਜਾ ਰੂਮ ਵੀ ਤੁਹਾਨੂੰ ਮਿਲ ਜਾਣਾ ਵਾ। ਤੇ ਮਤਲਬ ਕਹਿ ਦਈਏ ਨਾ ਟ੍ਰਿਪਲ ਸਟੋਰੀ ਨਕਸ਼ਾ ਪਾਸ ਕੋਠੀ ਤੁਹਾਨੂੰ ਮਿਲ ਜਾਣੀ ਅੱਜ ਬਹੁਤ ਹੀ ਜਾਇਜ਼ ਰੇਟ ਦੇ ਵਿੱਚ। ਤੇ ਇੱਥੇ ਆ ਜਾਂਦੀ ਆ ਆਪਣਾ ਪਹਿਲਾ ਬੈੱਡਰੂਮ ਉੱਪਰਲੇ ਫਲੋਰ ਦਾ, ਜੇ ਆਪਾਂ ਉੱਦਾਂ ਕਾਊਂਟ ਕਰੀਏ ਤਾਂ ਇਹ ਆਪਣਾ ਸੈਕਿੰਡ ਬੈੱਡਰੂਮ। ਤਾਂ ਇਹ ਰੂਮ ਦਾ ਸਾਈਜ਼ ਚੈੱਕ ਕਰਾ ਦਿਓ। ਬਾਕੀ ਕੰਧਾਂ ਤੇ ਵਾਲਪੇਪਰ ਦਾ ਕੰਮ ਹੋਇਆ ਪਿਆ, ਬਾਕੀ ਹਜੇ ਹਨਾ ਇਹ ਰੈਨੋਵੇਟ ਕਰਾਈ ਜਾਂਦੇ। ਉੱਪਰ ਵੀ ਦੇਖ ਲਓ, ਇਹਨਾਂ ਨੇ ਡਾਊਨ ਸੀਲਿੰਗ ਦਾ ਨਵਾਂ ਹੀ ਕੰਮ ਕਰਾਇਆ ਵਾ, ਹਜੇ ਕੰਮ ਚੱਲੇ ਹੀ ਜਾਂਦਾ ਵਾ ਕਹਿੰਦੇ, ਪਰ ਸੇਲ ਜਲਦੀ ਕਰਨੀ ਆ ਤਾਂ ਕਰਕੇ ਹਨਾ ਉੱਦਾਂ ਹੀ ਵੀਡੀਓ ਸ਼ੂਟ ਕਰਵਾ ਲਈ। ਤੇ ਇਹਦੇ ਨਾਲ ਆਪਾਂ ਨੂੰ ਇੱਧਰਲੀ ਸਾਈਡ ਤੇ ਮਿਲ ਜਾਂਦਾ ਇੱਕ ਕਨੈਕਟਡ ਵਾਸ਼ਰੂਮ, ਠੀਕ ਹੈ। ਇਹਨੂੰ ਸਲਾਈਡਿੰਗ ਡੋਰ ਲੱਗਿਆ ਹੋਇਆ ਵਾ ਤੇ ਅੰਦਰੋਂ ਵਾਸ਼ਰੂਮ ਚੈੱਕ ਕਰਾ ਦਿਓ, ਮਤਲਬ ਐ ਪੂਰੀ ਪ੍ਰੀਮੀਅਮ ਫੀਲ ਹੁੰਦੀ ਆ। ਸਾਰਾ ਕੰਮ ਰੀਝਾਂ ਦੇ ਨਾਲ ਕਰਵਾਇਆ ਪਿਆ ਤੇ ਉੱਪਰ ਤੱਕ ਟਾਇਲ ਆ ਆਪਣਾ। ਬਾਕੀ ਹਨਾ ਉਹ ਵਾਸ਼ਰੂਮ ਏਰੀਆ ਤੇ ਹਨਾ ਦੂਸਰਾ ਏਰੀਆ ਵੀ ਡਿਵਾਈਡ ਕੀਤਾ ਹੋਇਆ, ਵਿਚਾਲੇ ਗਲਾਸ ਲੱਗਿਆ ਹੋਇਆ। ਤਾਂ ਬਹੁਤ ਸੋਹਣਾ ਕੰਮ ਮਾਲਕਾਂ ਨੇ ਕਰਵਾਇਆ ਹੋਇਆ ਵਾ। ਤੇ ਬਾਕੀ ਹੈ ਨਾ ਆਹ ਸਾਰਾ ਤੁਹਾਨੂੰ ਕੰਪਲੀਟ ਰੈਡੀ ਕਰਕੇ ਵੀ ਦੇ ਦੇਣਗੇ, ਕਿਉਂਕਿ ਇਹ ਕੰਮ ਕਰਵਾਈ ਰਹੇ ਆ, ਪੇਂਟ ਪੂੰਟ ਵੀ ਇਹਨਾਂ ਨੇ ਨਵਾਂ ਕਰਵਾਉਣਾ ਵਾ। ਤੇ ਇਧਰੋਂ ਆਪਣਾ ਆ ਜਾਂਦਾ ਜੀ ਥਰਡ ਬੈੱਡਰੂਮ, ਜਾਂ ਆਪਾਂ ਕਹਿ ਦਈਏ ਉੱਪਰਲੇ ਫਲੋਰ ਦਾ ਸੈਕੰਡ ਬੈੱਡਰੂਮ। ਤੇ ਇਹ ਰੂਮ ਦਾ ਸਾਈਜ਼ ਵੀ ਚੈੱਕ ਕਰ ਲਓ, ਪੂਰੇ ਖੁੱਲੇ ਡੁੱਲੇ ਸਾਈਜ਼ ਦਾ ਇਹ ਵੀ ਰੂਮ ਆ। ਇਹ 'ਚ ਵੀ ਉੱਪਰ ਡਾਊਨ ਸੀਲਿੰਗ ਦਾ ਕੰਮ ਹੋਇਆ, ਇੱਧਰ ਪੀਵੀਸੀ ਪੈਨਲ ਬਣ ਰਿਹਾ ਵਾ ਲੇਟੈਸਟ ਹੀ, ਤਾਂ ਹੀ ਕਰਕੇ ਆ ਥੋੜ੍ਹਾ ਜਿਹਾ ਖਲਾਰਾ ਪਿਆ ਪਿਆ, ਇਹਨੂੰ ਇਗਨੋਰ ਕਰਿਓ ਕਿਉਂਕਿ ਕੰਮ ਚੱਲ ਰਿਹਾ ਜੀ ਕੰਸਟਰਕਸ਼ਨ ਦਾ। ਤੇ ਇੱਧਰਲੀ ਸਾਈਡ ਆਪਾਂ ਨੂੰ ਹਨਾ ਇਹਦੇ ਨਾਲ ਵੀ ਅਟੈਚ ਵਾਸ਼ਰੂਮ ਮਿਲ ਜਾਂਦਾ ਵਾ। ਇਹਨੂੰ ਵੀ ਸਲਾਈਡਿੰਗ ਡੋਰ ਲੱਗਿਆ ਹੋਇਆ, ਠੀਕ ਆ। ਦਿਖਾ ਦਿਓ ਮਾੜਾ ਵਾਸ਼ਰੂਮ। ਇਹ 'ਚ ਵੀ ਹਜੇ ਥੋੜ੍ਹਾ ਜਿਹਾ ਉੱਦਾਂ ਮੈਸੀ ਹੋਇਆ ਪਿਆ ਵਾ, ਕੰਮ ਕਰਕੇ ਕੰਮ ਚੱਲਦਾ ਵਾ। ਤੇ ਨਾਲ ਉੱਧਰਲੀ ਸਾਈਡ ਇੱਕ ਤੁਹਾਨੂੰ ਡੋਰ ਦਿਖ ਰਿਹਾ, ਉੱਧਰ ਆਪਾਂ ਨੂੰ ਵੈਂਟੀਲੇਸ਼ਨ ਏਰੀਆ ਮਿਲ ਜਾਂਦਾ ਵਾ, ਉਹ ਪਰਲੀ ਸਾਈਡ ਵੈਂਟੀਲੇਸ਼ਨ ਏਰੀਆ ਮਿਲ ਜਾਂਦਾ। ਬਾਕੀ ਆਜੋ ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਆਪਣੇ ਥਰਡ ਫਲੋਰ ਤੇ ਤੇ ਉੱਪਰੋਂ ਚੈੱਕ ਕਰਾਉਂਦੇ ਆ ਵੀ ਉੱਪਰ ਕਿਵੇਂ ਕਿਵੇਂ ਦਾ ਕੰਮ ਹੋਇਆ ਹੋਇਆ। ਤਾਂ ਇੱਥੋਂ ਨਾ ਆਪਣੇ ਥਰਡ ਫਲੋਰ ਤੇ ਵੀ ਹਨਾ ਸੇਮ ਲੋਕੇਸ਼ਨ ਤੇ ਆਪਣੇ ਸਟੇਅਰਸ ਜਾਂਦੀਆਂ ਵਾ ਉੱਪਰ ਜਾਣ ਦੇ ਲਈ। ਤਾਂ ਇਹਦਾ ਇੱਕ ਚੀਜ਼ ਹੋਰ ਵੀ ਬੈਨੀਫਿਟ ਹੈ, ਮਤਲਬ ਜੇਕਰ ਤੁਸੀਂ ਇਹ ਕੋਠੀ ਨੂੰ ਨਾ ਆਪਣਾ ਇਨਵੈਸਟਮੈਂਟ ਤੌਰ ਤੇ ਵੀ ਖਰੀਦਣਾ ਤਾਂ ਤੁਸੀਂ ਤਾਂ ਵੀ ਖਰੀਦ ਸਕਦੇ ਹੋ, ਕਿਉਂਕਿ ਜੇਕਰ ਤੁਸੀਂ ਇੱਕ ਇੱਕ ਫਲੋਰ ਨੂੰ ਵੀ ਰੈਂਟ ਤੇ ਚਾੜੋਗੇ ਤਾਂ ਤੁਹਾਨੂੰ ਵਧੀਆ ਹਨਾ ਵਧੀਆ ਰੈਂਟ ਮਿਲ ਜਾਣਾ। ਮੈਂ ਕੋਠੀ ਤੋਂ ਤਿੰਨੇ ਫਲੋਰ ਜੇ ਰੈਂਟ ਤੇ ਚਾੜੋਗੇ ਅਲੱਗ-ਅਲੱਗ, ਕਿਉਂਕਿ ਹਰ ਇੱਕ 'ਚ ਵਾਸ਼ਰੂਮ ਅਟੈਚ ਨੇ, ਕਿਚਨ ਵੀ ਅਲੱਗ-ਅਲੱਗ ਬਣੀ ਵੀ ਆ। ਤਾਂ ਠੀਕ ਆ, ਮਤਲਬ ਤੁਹਾਨੂੰ ਨਾ ਵਧੀਆ ਰੈਂਟ ਮਿਲ ਜਾਣਾ ਵਾ। ਤੇ ਬਾਕੀ ਇੱਧਰਲੀ ਸਾਈਡ ਤੇ ਥਰਡ ਫਲੋਰ ਤੇ ਵੀ ਓਪਨ ਕਿਚਨ ਦਾ ਸੈਟਅਪ ਕੀਤਾ ਹੋਇਆ ਇਹਨਾਂ ਨੇ, ਪਰ ਇੱਥੇ ਯੂਜ਼ ਨਹੀਂ ਕਰਦੇ, ਜੇ ਤੁਸੀਂ ਕਰਨਾ ਇਹ ਵੀ ਕਰ ਸਕਦੇ ਹੋ। ਬਾਕੀ ਆਹ ਫਰੰਟ ਤੋਂ ਮਾੜਾ ਦਿਖਾ ਦਿਓ ਐਲੀਵੇਸ਼ਨ ਜਿਹੜਾ ਹੁੰਦਾ ਆਪਣਾ, ਮਤਲਬ ਕੰਮ ਪੂਰੀਆਂ ਰੀਝਾਂ ਦੇ ਨਾਲ ਕਰਵਾਇਆ ਪਿਆ। ਤੇ ਇੱਧਰਲੀ ਸਾਈਡ ਤੇ ਆ ਜਾਂਦਾ ਜੀ ਆਪਣਾ ਫੋਰਥ ਬੈੱਡਰੂਮ। ਥਰਡ ਫਲੋਰ ਤੇ ਵੀ ਹਨਾ ਬੈੱਡਰੂਮ ਮਿਲ ਜਾਣਾ ਆਪਾਂ ਨੂੰ। ਤੇ ਆਜੋ ਇਹ ਵੀ ਚੈੱਕ ਕਰਾ ਦਈਏ। ਇਹ 'ਚ ਵੀ ਦੇਖ ਲਓ ਨਾ ਬੈੱਡਰੂਮ ਦਾ ਸਾਈਜ਼ ਖੁੱਲ੍ਹਾ ਡੁੱਲਾ, ਉੱਪਰ ਪੀਓਪੀ ਦਾ ਇਹ 'ਚ ਵੀ ਕੰਮ ਇਹਨਾਂ ਨੇ ਹੁਣੇ ਕਰਵਾਇਆ ਵਾ। ਤੇ ਮਤਲਬ ਕਹਿ ਦਈਏ ਨਾ ਵੀ ਘਰ ਨੂੰ ਦੇਖ ਕੇ ਰੂਹ ਜੀ ਖੁਸ਼ ਹੁੰਦੀ ਆ, ਉੱਦਾਂ ਦਾ ਘਰ ਆ। ਤੇ ਨੀਚੇ ਹਨਾ ਆਪਣੇ ਜਿਹੜੀ ਟਾਇਲ ਵਗੈਰਾ ਲੱਗੀ ਉਹ ਦਿਖਾ ਦਿਓ, ਤੇ ਆਪਣੇ ਡੋਰ ਵਗੈਰਾ ਚੈੱਕ ਕਰਾ, ਗਲਾਸ ਵਾਲੇ ਡੋਰ ਲਵਾਏ ਹੋਏ ਆ ਮਾਲਕਾਂ ਨੇ। ਤੇ ਇੱਧਰ ਆਪਣਾ ਟੈਰੇਸ ਏਰੀਆ ਆ ਜਾਂਦਾ, ਤਾਂ ਟੈਰੇਸ ਵੀ ਮਿਲ ਜਾਂਦੀ ਹੈ ਤੁਹਾਨੂੰ, ਬਹੁਤ ਸੋਹਣੀ ਟੈਰੇਸ ਬਣਾਈ ਵੀ ਹੈ, ਇੱਥੇ ਵੀ ਟਾਇਲ ਵਗੈਰਾ ਲੱਗੀ ਵੀ ਹੈ, ਠੀਕ ਆ ਸਾਰੀ। ਤਾਂ ਠੀਕ ਹੈ, ਇਦਾਂ ਦੀ ਕੁਝ ਟੈਰੇਸ ਮਿਲ ਜਾਂਦੀ ਹੈ। ਤੇ ਇਹਦੇ ਨਾਲ ਆਪਾਂ ਨੂੰ ਹਨਾ ਇੱਥੇ ਵੀ ਗੇਟ ਲੱਗਿਆ ਲਗਾਇਆ ਮਿਲਣਾ, ਮਤਲਬ ਪੂਰਾ ਸਿਕਿਉਰ ਬਣਾਉਂਦਾ ਇਹ ਚੀਜ਼ ਨੂੰ। ਤੇ ਬਾਕੀ ਉੱਦਾਂ ਵਧੀਆ ਏਰੀਏ ਦੇ ਵਿੱਚ ਆ, ਤੇ ਹਨਾ ਆਸਾ ਪਾਸਾ ਵੀ ਚੈੱਕ ਕਰਾ ਦਿਓ, ਵਧੀਆ ਰੈਜ਼ੀਡੈਂਸ਼ੀਅਲ ਏਰੀਏ ਦੇ ਵਿੱਚ ਆ ਸਾਰੇ ਵਧੀਆ ਮਕਾਨ ਨੇ, ਵਧੀਆ ਕੋਠੀਆਂ ਬਣੀਆਂ ਹੋਈਆਂ ਨੇ।
ਕੋਈ ਉੱਦਾਂ ਦਾ ਏਰੀਆ ਨਹੀਂਗਾ। ਬਾਕੀ ਤੁਹਾਨੂੰ ਹਨਾ ਜੋ ਸਟਾਰਟਿੰਗ 'ਚ ਬਾਹਰੋਂ ਚੈੱਕ ਕਰਾਇਆ ਸੀ, ਤੁਹਾਨੂੰ ਉੱਥੇ ਪਤਾ ਲੱਗ ਹੀ ਗਿਆ ਹੋਣਾ ਵੀ ਏਰੀਆ ਕਾਫੀ ਸੋਹਣਾ ਤੇ ਸਾਰੀਆਂ ਫੈਸਿਲਿਟੀਜ਼ ਇੱਥੇ ਤੁਹਾਨੂੰ ਮਿਲ ਜਾਣੀਆਂ, ਠੀਕ ਹੈ। ਰੋਡਸ ਵਗੈਰਾ ਵਧੀਆ ਬਣੇ ਹੋਏ ਆ, ਖੁੱਲੇ ਡੁੱਲੇ ਰੋਡ ਆ, ਵੀਹ ਕੁ ਫੁੱਟ ਹਨਾ ਗਲੀ ਦੀ ਚੌੜਾਈ ਵੀ ਹੋਊਗੀ ਤੇ ਆਪਣੇ ਸੀਵਰੇਜ ਵੀ ਪਏ ਹੋਏ ਆ। ਬਾਕੀ ਸਾਰੀਆਂ ਫੈਸਿਲਿਟੀਜ਼ ਤੁਹਾਨੂੰ ਮਿਲ ਜਾਣਗੀਆਂ, ਨਕਸ਼ਾ ਪਾਸ ਆ, ਐਨ ਓ ਸੀ ਵਗੈਰਾ ਸਾਰੇ ਡਾਕੂਮੈਂਟਸ, ਜਿੰਨੇ ਵੀ ਕਾਗਜ਼ ਪੱਤਰ ਹੁੰਦੇ ਆ, ਸਾਰੇ ਤੁਹਾਨੂੰ ਮਿਲ ਜਾਣਗੇ। ਤੇ ਬਾਕੀ ਜੇ ਹੈ ਨਾ ਆਪਾਂ ਇਹ ਕੋਠੀ ਦੀ ਲੋਕੇਸ਼ਨ ਦੀ ਗੱਲ ਕਰ ਲਈਏ ਤਾਂ ਇਹਦੀ ਲੋਕੇਸ਼ਨ ਹੈਗੀ ਆਪਣੀ ਮੋਗਾ ਸ਼ਹਿਰ, ਕੋਟਕਪੂਰਾ ਬਾਈਪਾਸ, ਨੀਅਰ ਬੋਨਾ ਚੌਂਕ। ਤਾਂ ਇਹਦੀ ਐਗਜ਼ੈਕਟ ਲੋਕੇਸ਼ਨ ਆ ਬੋਨਾ ਚੌਂਕ 'ਚ ਹੈ ਨਾ, ਕੋਟਕਪੂਰਾ ਬਾਈਪਾਸ, ਮੋਗਾ ਸ਼ਹਿਰ। ਜੇਕਰ ਤੁਸੀਂ ਵਿਜ਼ਿਟ ਕਰਨੀ ਆ ਤਾਂ ਆਪਣੇ ਨਾਲ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਸੰਪਰਕ ਕਰ ਲਿਓ। ਤੇ ਬਾਕੀ ਜੇ ਮੇਨ ਗੱਲ ਕਰ ਲਈਏ ਆਪਾਂ ਇਹਦੇ ਪ੍ਰਾਈਸ ਦੀ ਤਾਂ ਤੀਹ ਲੱਖ ਰੁਪਇਆ ਮਾਲਕਾਂ ਨੇ ਡਿਮਾਂਡ ਕੀਤੀ ਆ, ਬਾਕੀ ਬਣਦਾ ਮਾਣ ਤਾਣ ਵੀ ਮੌਕੇ ਤੇ ਕੀਤਾ ਜਾਊਗਾ। ਤੇ ਜੇ ਹੈ ਨਾ ਆਪਾਂ ਜਗ੍ਹਾ ਦੀ ਗੱਲ ਕਰ ਲਈਏ ਤਾਂ ਇਹ ਜਗ੍ਹਾ ਹੈਗੀ ਆਪਣੀ ਸਵਾ ਤਿੰਨ ਮਰਲੇ, ਤਿੰਨ ਮਰਲੇ ਤੋਂ ਜ਼ਿਆਦਾ ਹੋ ਜਾਂਦੀ ਹੈ। ਤੇ ਜੇ ਆਪਾਂ ਇੱਥੇ ਹੈ ਨਾ ਮਰਲੇ ਦੇ ਰੇਟ ਦੀ ਗੱਲ ਕਰ ਲਈਏ ਤਾਂ ਢਾਈ ਕੁ ਲੱਖ ਰੁਪਏ ਇੱਥੇ ਮਰਲੇ ਦਾ ਰੇਟ ਚੱਲ ਰਿਹਾ ਵਾ। ਬਾਕੀ ਤਿੰਨ ਮਰਲੇ ਤੋਂ ਜ਼ਿਆਦਾ ਜਗ੍ਹਾ ਵਾ ਤੇ ਉਸ ਹਿਸਾਬ ਨਾਲ ਕੋਠੀ ਵੀ ਹੈ ਨਾ ਪੂਰੀ ਤਿਆਰ ਕੀਤੀ ਕਰਾਈ ਤੁਹਾਨੂੰ ਮਿਲ ਜਾਣੀ ਆ। ਤਾਂ ਜਿਹੜਾ ਤੀਹ ਲੱਖ ਰੁਪਏ ਮਾਲਕਾਂ ਨੇ ਮੰਗਿਆ ਬਿਲਕੁਲ ਜਾਇਜ਼ ਆ। ਬਾਕੀ ਇਹਨਾਂ ਨੇ ਮੰਗੇ ਉਨੇ ਕੁ ਆ ਕਿਉਂਕਿ ਜਲਦੀ ਵੇਚਣੀ ਆ, ਬਾਹਰ ਜਾਣਾ, ਤਾਂ ਕਰਕੇ ਬਿਲਕੁਲ ਜਾਇਜ਼ ਜਿਹੇ ਮੰਗੇ ਆ। ਬਾਕੀ ਮਾਣ ਤਾਣ ਮੌਕੇ ਤੇ ਬਣਦਾ ਕੀਤਾ ਜਾਊ। ਤਾਂ ਬਸ ਆਹੀ ਸੀਗੀ ਨਾ ਅੱਜ ਦੀ ਇਹ ਵੀਡੀਓ। ਦੱਸੋ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਤੇ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ, ਤੁਸੀਂ ਉਹ ਵੀ ਸਾਨੂੰ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ। ਤੇ ਜਿਹੜੇ ਵੀਰਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਦੀ ਲੱਗੀ ਬੈਲ ਵਾਲੀ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਕਿਸੇ ਵੀਡੀਓ ਦੀ ਨੋਟੀਫਿਕੇਸ਼ਨ ਤੁਸੀਂ ਮਿਸ ਨਾ ਕਰੋ। ਤੇ ਵੀਡੀਓ ਨੂੰ ਲਾਈਕ ਕਰਨਾ ਤੇ ਇੱਕ ਪਿਆਰਾ ਜਿਹਾ ਕਮੈਂਟ ਕਰਨਾ ਨਾ ਭੁੱਲਿਓ। ਤੇ ਜੇਕਰ ਹੈ ਨਾ ਤੁਸੀਂ ਵੀ ਆਪਣੇ ਕਿਸੇ ਮਕਾਨ ਜਾਂ ਕੋਠੀ ਨੂੰ ਸੇਲ ਤੇ ਲਾਉਣਾ, ਉਹਦੀ ਵੀਡੀਓ ਸ਼ੂਟ ਕਰਵਾਉਣੀ ਹੈ, ਤਾਂ ਵੀ ਤੁਸੀਂ ਸਾਡੇ ਨਾਲ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਸੰਪਰਕ ਕਰ ਸਕਦੇ ਹੋ। ਆਪਾਂ ਉਹਦੀ ਵੀਡੀਓ ਸ਼ੂਟ ਕਰਕੇ ਉਹਨੂੰ ਵੀ ਸੇਲ ਕਰਵਾ ਦਾਂਗੇ। ਤੇ ਜੀ ਹੁਣ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।